ਤਰਨ ਤਾਰਨ ਪੁਲਿਸ ਵੱਲੋਂ ਪੰਡੋਰੀ ਗੋਲਾ ਫਾਇਰਿੰਗ ਮਾਮਲੇ ਵਿੱਚ ਵਿਦੇਸ਼ੀ ਗੈਂਗਸਟਰ ਸੱਤਾ ਨੌਸ਼ਿਹਰਾ ਦੇ ਦੋ ਸਾਥੀ ਨਜਾਇਜ਼ ਹਥਿਆਰ ਸਮੇਤ ਕੀਤਾ ਕਾਬੂ।
ਇਤਨੀ ਲੰਡੇ ਗਰੁੱਪ ਦੇ ਬੰਦੇ ਫੜੇ ਨੇ ਸਰ, ਕੀ ਮਾਮਲਾ ਸਾਰਾ?
ਇਹਦੇ 'ਚ ਇੱਦਾਂ ਜੀ ਵੀ ਜ- ਜਿਵੇਂ ਫਰੌਤੀਆਂ ਫਰੂਤੀਆਂ ਮੰਗਦੇ ਤੇ ਇੱਦਾਂ ਹੀ ਇਹਨਾਂ ਨੇ ਇੱਕ ਫਰੌਤੀ ਪਹਿਲੇ ਮੰਗੀ ਸੀਗੀ ਜੱਸਲ ਨੇ। ਜੱਸਲ ਨੇ ਫਰੌਤੀ ਮੰਗੀ ਸੀ, ਉਹਦੀ ਮਾਂ ਗਹਿਣੇ ਗੁਹਣੇ ਬਣਾਉਂਦੀ ਸੀ ਕਿ ਜਸਬੀਰ ਜਸ ਹੈਗਾ ਜੱਸੀ ਪੰਡੋਰੀ ਗੋਲੇ ਦਾ ਸੁਨਿਆਰਾ, ਉਹਦੇ ਤੋਂ ਫਰੌਤੀ ਮੰਗੀ ਸੀ ਦਸ ਲੱਖ ਰੁਪਏ ਦੀ। ਉਹਨੇ ਬਾਅਦ 'ਚ ਲਾਂਭਾ ਲੂੰਬਾ ਦੇ ਦਿੱਤਾ ਸੀਗਾ ਉਹਦੀ ਮਦਰ ਨੂੰ, ਤਾਂ ਫਿਰ ਉਹ ਹਟ ਗਿਆ। ਅੱਗੋਂ ਫਿਰ ਸੱਤੇ ਨੂੰ ਦਸ ਪਾਤੀ ਉਹਨੇ। ਸੱਤੇ ਨੇ ਜਿਹੜਾ ਗਰੁੱਪ ਦਾ ਇਹ ਸਾਰਾ ਵਿੱਚ ਸਾਂਝੇ ਹੀ ਹੈਗੇ ਆ, ਤਾਂ ਉਹਨੇ ਇਹਨੂੰ ਕਹਿ ਦਿੱਤਾ ਹੋਣਾ। ਉਹਨੇ ਸੱਤੇ ਨੇ ਜਿਹੜਾ ਹੈਗਾ ਇਹਨੂੰ ਥ੍ਰੈਟ ਕੀਤੀ ਸੀ ਵੀ ਦਸ ਤੋਲੇ ਸੋਨਾ ਅਤੇ ਦਸ ਲੱਖ ਰੁਪਈਆ ਦਿਓ। ਇਹਨੇ ਨਹੀਂ ਦਿੱਤਾ, ਨਹੀਂ ਗੱਲ ਵਾਲੀ। ਉਸ ਤੋਂ ਬਾਅਦ ਉਹਨੇ ਜਿਹੜੇ ਬ- ਬੰਦੇ ਆ ਭੇਜ ਤੇ, ਉਹ ਜਿਹੜੇ ਗੋਲੀ ਚਲਾ ਗਏ। ਉਦੋਂ ਨਹੀਂ ਸੀ ਪਤਾ ਵੀ ਕਿਹੜੇ ਆ। ਕਰਦੇ ਕਰਦੇ ਜਦੋਂ ਮਹੀਨਾ ਡੇਢ ਲੱਗ ਗਿਆ, ਸੀ ਆਈ ਏ ਦੀ ਟੀਮ ਲੱਗੀ ਸੀ, ਕਿਤੋਂ ਲਿੰਕ ਜੁੜ ਗਿਆ ਇਹਨਾਂ ਦਾ, ਕੋਈ ਐਨ ਡੀ ਉਂਡੀ ਦਾ ਕੰਮ ਕਰਦੇ ਆ, ਉੱਥੋਂ ਚੱਲਦੇ ਹੋਏ ਇਹਨਾਂ ਬੰਦਿਆਂ ਤੱਕ ਪਹੁੰਚ ਗਏ। ਵਰਪਾਲ ਪਿੰਡ ਦੇ ਆ ਜੀ ਚਾਰ ਜਣੇ। ਇੱਕ ਗੁਰਲਾਲ ਹੈਗਾ ਜਿਹੜਾ ਤਿੰਨ ਚਾਰ ਸਾਲ ਪਹਿਲੇ ਉੱਥੇ ਜੇ ਸੀ ਬੀ ਚਲਾ ਕੇ ਆਇਆ ਔਰ ਤਿੰਨ ਮਹੀਨੇ ਪਹਿਲੇ ਹੀ ਇਹ ਇੰਡੀਆ ਵਾਪਸ ਆਉਂਦਾ। ਇਹਦਾ ਕਜ਼ਨ ਇੱਕ ਜਰਮਨੀ ਹੈਗਾ, ਉਹਦੇ ਰਾਹੀਂ ਇਹ ਕੰਟੈਕਟ 'ਚ ਸੀਗੇ ਜੱਸਲ ਦੇ ਉਹਦੇ ਜੱਸਲ ਨਾਲ। ਜੱਸਲ ਦੇ ਇਹਨੇ ਆਪਣੇ ਕਜ਼ਨ ਮਨਿੰਦਰ ਦੇ ਕਹਿਣ 'ਤੇ ਜਿਹੜੀ ਹੈ ਇਹ ਆ ਕੇ ਇੱਥੇ ਗੋਲੀਆਂ ਚਲਾਈਆਂ।
ਸਰ, ਜਿਹੜਾ ਜਸਲ ਉੱਤੇ ਵੀ ਕਈ ਪਰਚੇ ਦਰਜ ਨੇ?
ਜੱਸਲ 'ਤੇ ਵੀ ਕਈ ਪਰਚੇ ਦਰਜ ਹੈ ਜੀ, ਇਸ ਪਰਚੇ 'ਚ ਵੀ ਹੈਗਾ ਜੱਸਲ।
ਇਹ ਇਹ ਸਾਰਾ ਸਰ ਇਹ ਗਰੁੱਪ ਜਿਹੜਾ ਲੰਡਾ ਗਰੁੱਪ ਹੀ ਹੈ ਸਰ?
ਬਿਲਕੁਲ, ਲੰਡੇ ਦੀ ਆਫ ਸ਼ੂਟ ਹੈ ਜੀ ਉਹਦੇ ਹੀ। ਇਹ ਇਹਨਾਂ ਦੇ ਫੁੱਟ ਸੋਲਜਰ ਸੀਗੇ ਜਿਹੜੇ ਫੜੇ ਆ ਅੱਗੋਂ। ਤੇ ਜੇ ਅ- ਸਾਰੇ ਆਪਸ 'ਚ ਤਾਂ ਇੰਟਰਕਨੈਕਟਡ ਹੈ ਹੀ ਹੈ, ਅਤੇ ਇੱਕ ਦੂਜੇ ਦੇ ਬੰਦਿਆਂ ਨੂੰ ਵੀ ਵਰਤਦੇ ਆ ਇਹ।
ਜੀ। ਜੀ।
ਅਤੇ ਉਹਦੇ 'ਚ ਹੀ ਉਹਦੇ ਇਹਨਾਂ ਦੀ ਅਰੈਸਟ ਪਈ ਹੈ।
ਠੀਕ।